ਸਿੱਧੂ Moosewala ਦੀ ਫੋਟੋ ਅੱਗੇ ਰੱਖ ਕੇ ਵੱਖ-ਵੱਖ ਤਰੀਕੇ ਦੀਆਂ ਲਾਈਨਾਂ ਲਿਖ ਦਿੰਦਾ ਕਾਪੀ ਉੱਤੇ।
ਕਦੇ ਕਦੇ ਤੇ ਮਤਲਬ ਯਾਦ ਕਰਕੇ ਅੱਥਰੂ ਵੀ ਆ ਜਾਂਦੇ ਹੁੰਦੇ ਆ।
ਤੇ ਇਹਦਾ ਸਾਰਾ ਧਿਆਨ ਮਿਊਜ਼ਿਕ 'ਚ ਹੀ ਹੈ।
ਅੱਛਾ।
ਮਤਲਬ ਹਾਂ, ਰਾਤੀ ਵੀ ਦੋ ਦੋ ਵਜੇ ਤੱਕ ਲੱਗਾ ਹੁੰਦਾ, ਹੈਡਫੋਨ ਲਾਏ ਹੁੰਦੇ, ਗਾਣੇ ਉਹਨਾਂ ਦੇ ਸੁਣਦਾ ਰਹਿੰਦਾ।
ਪੜ੍ਹਾਈ ਘੱਟ ਕਰਦਾ ਹੈ ਤੇ ਉਦੋਂ ਤੇ ਚਲੋ ਡਾਂਟ ਦਈਦਾ ਹੈ, ਪਰ ਸਾਨੂੰ ਪਤਾ ਹੁਣ ਇਹਦਾ ਸ਼ੌਂਕ ਹੀ ਇਹ ਆ, ਕਰਨਾ ਹੀ ਇਹਨੇ ਹੈ, ਤੇ ਫਿਰ ਉਹਨੂੰ ਉਸ ਚੀਜ਼ ਵੱਲੋਂ ਅਸੀਂ ਨਹੀਂ ਰੋਕਦੇ।
ਹਾਂ, ਪਹਿਲੇ ਇਹ ਇਸ ਤਰ੍ਹਾਂ ਕਰਕੇ ਦਿਖਾਈ ਸੀ, ਹੁਣ ਤੁਹਾਨੂੰ ਇਸ ਤਰ੍ਹਾਂ ਕਰਕੇ ਦਿਖਾ ਦਿੰਦੇ ਆ ਕਿ ਇਹ ਦੋਨੇ ਫੋਟੋਆਂ ਵੀਰ ਨੇ ਰੱਖੀਆਂ ਹੋਈਆਂ ਲਾਗੇ। ਕਹਿੰਦਾ ਬਸ ਇਹ ਕਾਪੀ ਵਿੱਚ ਹਰ ਵੇਲੇ ਪਈ ਦੀਆਂ, ਮੱਥਾ ਟੇਕ ਕੇ ਲੱਗੀਦਾ।
ਹਾਂਜੀ ਹਾਂਜੀ। ਕੱਲੀ ਕੱਲੀ ਗੱਲ 'ਚ ਸੀ ਵਜਨ ਬੜਾ, ਤਾਈਓ ਹਰ ਗੱਲ ਹੁੰਦੀ ਆ ਰਿਪੀਟ ਤੇਰੀ ਵੇ। ਨਾਲੇ ਕਹਿੰਦੇ ਗਾਣੇ ਤੇਰੇ ਸੁਣਦੇ ਨੀ ਆਪਾਂ, ਨਾਲੇ ਝੱਟ ਹੀ ਪਛਾਣ ਜਾਂਦੇ ਬੀਟ ਤੇਰੀ ਵੇ। ਮਰ ਕੇ ਵੀ ਚੱਲਦਾ ਏ ਬੰਦਾ ਉਹ ਲੈਜੈਂਡ ਆ, ਸੋਚ ਉਹਦੀ ਅੱਗੇ ਕਿੰਨੇ ਗੋਡੇ ਹੋਏ ਬੈਂਡ ਆ। ਦੁੱਕੀ ਤਿੱਕੀ ਦੀ ਸੀ ਚੀਕ ਉਹ ਪਵਾਈ ਰੱਖਦਾ, ਆਪ ਬੋਲਦਾ ਸੀ ਬਿੱਲੋ ਥੋੜਾ ਘੱਟ। ਉਹ ਦਿਲਾਂ ਵਿੱਚ ਵੱਸਦਾ ਏ ਮਰਿਆ ਨੀ ਉਹ, ਮਰਿਆ ਨੀ ਕਹਿੰਦੇ ਮੂਸਾ ਜੱਟ। ਉਹ ਹਜੇ ਵੀ ਐ ਚੱਲਦਾ, ਉਹ ਅੱਗ ਬੜੀ ਕੱਢਦਾ ਏ, ਠਰਿਆ ਨੀ ਕਹਿੰਦੇ ਮੂਸਾ ਜੱਟ।
ਅੱਛਾ ਹਰਮਨ, ਯਾਦ ਆਉਂਦੀ ਹੈ ਸਿੱਧੂ Moosewala ਦੀ?
ਹਾਂਜੀ, ਬਹੁਤ ਯਾਦ ਆਉਂਦੀ ਹੈ। ਕਦੇ ਕਦੇ ਤੇ ਮਤਲਬ ਯਾਦ ਕਰਕੇ ਅੱਥਰੂ ਵੀ ਆ ਜਾਂਦੇ ਹੁੰਦੇ ਆ।
ਇਸ ਤਰ੍ਹਾਂ ਇਸ ਤਰ੍ਹਾਂ ਯਾਦ ਆਉਂਦੀ ਹੈ।
ਹਾਂਜੀ।
ਅੱਛਾ, ਜਦੋਂ Song ਤੁਸੀਂ ਅ, ਲਿਖਣੇ ਸ਼ੁਰੂ ਕੀਤੇ ਸੀ, ਉਦੋਂ ਤੁਹਾਡੀ ਕਿੰਨੀ ਕੁ ਉਮਰ ਸੀ ਜਦੋਂ ਤੁਹਾਨੂੰ ਇਹ ਲੱਗਾ ਕਿ ਮੈਂ Song ਲਿਖਾਂ, ਬੋਲਾਂ?
Song ਤੇ ਇੱਦਾਂ ਵੀ ਗਾਣੇ ਮੈਂ ਅੱਠਵੀਂ ਨੌਵੀਂ ਤੋਂ ਲਿਖਣੇ ਸ਼ੁਰੂ ਕੀਤੇ ਸੀ, ਪਰ ਫਿਰ ਜਦੋਂ ਸਿੱਧੂ Moosewala ਬਾਈ ਦੀ ਡੈਥ ਹੋਈ ਨਾ, ਉਸ ਤੋਂ ਬਾਅਦ ਉਹਨਾਂ ਦਾ ਮਿਊਜ਼ਿਕ ਸੁਣਿਆ ਬਹੁਤ ਆ, ਦਿਨ ਰਾਤ ਉਹਨਾਂ ਦਾ ਮਿਊਜ਼ਿਕ ਸੁਣਿਆ ਅਤੇ ਉੱਥੋਂ ਸ਼ਾਇਦ ਜ਼ਿਆਦਾ ਸ਼ੌਂਕ ਪੈ ਗਿਆ ਬਹੁਤ ਜ਼ਿਆਦਾ ਵੀ ਲਿਖਣੇ ਹੀ ਆ ਹੁਣ, ਲਿਖਣੇ ਅਤੇ ਗਾਉਣੇ ਦੋਨੋਂ।
ਜਨੂੰਨ ਜਨੂੰਨ ਪੈਦਾ ਹੋ ਗਿਆ।
ਹਾਂਜੀ, ਬਹੁਤ ਜ਼ਿਆਦਾ। ਦਿਨ ਰਾਤ ਇਹੀ ਗੱਲ ਹੁੰਦੀ ਆ ਵੀ ਬਸ ਲਿਖਦੇ ਰਹੀਏ, ਦਿਨ ਰਾਤ ਮੈਂ ਲਿਖਦਾ ਹੀ ਰਹਿੰਦਾ ਹੁਣ।
ਅੱਛਾ, ਅ, ਹਾਂ, ਲਿਖਦੇ ਰਹਿੰਦੇ, ਦਿਨ ਰਾਤ ਲਿਖੀ ਜਾਣਾ ਬਸ ਹੈਂ।
ਹਾਂਜੀ ਹਾਂ।
ਕਿੰਨੇ ਕੁ ਗਾਣੇ ਹੁਣ ਤੱਕ ਲਿਖ ਦਿੱਤੇ ਆ?
ਗਾਣੇ ਤਾਂ ਮਤਲਬ ਬਹੁਤ ਲਿਖ ਦਿੱਤੇ, ਕੋਈ ਅੰਤ ਨਹੀਂ ਗਾ, ਅੰਤ ਹੀ ਨਹੀਂ ਗਾ ਕੋਈ।
ਵਾਧੂ।
ਅਤੇ ਤੁਸੀਂ ਲਾ ਲਓ ਵੀ ਕੰਪਲੀਟ ਗਾਣੇ ਮੇਰੇ ਕੋਲ ਸੱਤਰ ਅੱਸੀ ਗਾਣਾ ਕੰਪਲੀਟ ਪਿਆ।
ਅੱਛਾ, ਲਿਖੀ ਲਿਖੀ ਜਾਂਦੇ ਜੇ, ਅ, ਬੋਲਣ ਦਾ ਹਜੇ ਮੌਕਾ ਨਹੀਂ ਮਿਲਿਆ ਗਾਉਣ ਗਾਉਣ ਦਾ?
ਨਹੀਂ, ਦੋ ਦੋ ਗਾਣੇ ਗਾਏ ਆ, ਉਹ ਰਿਲੀਜ਼ਡ ਆ, ਪਰ ਉਹਨਾਂ ਦੇ ਪ੍ਰੋਮੋ ਪ੍ਰੋਮੋ ਨਹੀਂ ਲਗਾਇਆ ਉਹਨਾਂ ਦੇ, ਅਤੇ ਉਹਨਾਂ ਦਾ ਹਾਲੇ ਕੋਈ ਇੰਨਾ ਮਿਲਿਆ ਨਹੀਂ।
ਹਾਂ, ਨਹੀਂ ਉਹ ਤੁਸੀਂ ਗਾਏ ਨੇ ਜਾਂ ਕਿਸੇ ਹੋਰ?
ਹਾਂਜੀ, ਮੈਂ ਹੀ ਗਾਏ, ਮੇ ਮੇਰੇ ਗਾਏ, ਮੇਰੇ ਲਿਖੇ ਹੋਏ, ਅਤੇ ਉਹ ਮੈਂ ਤੁਹਾਨੂੰ ਇੱਦਾਂ ਹੀ ਸੁਣਾ ਦਿੰਦਾ।
ਕਿਹੜੇ ਗਾਏ, ਉਹ ਵੀ ਸੁਣਾ ਕੇ ਦਿਖਾ ਦਿਓ।
ਇੱਕ ਸੈਡ ਸੀ ਅਤੇ ਇੱਕ ਰੋਮਾਂਟਿਕ Song ਸੀ।
ਬੋਲੋ ਬੋਲੋ।
ਅਤੇ ਮੁੱਦਾ ਤੇਰੇ ਧੋਖਿਆਂ ਦਾ ਚੱਲੇ ਸੋਹਣੀਏ, ਤੇਰੇ ਬਿਨਾਂ ਰਹਿ ਗਏ ਦੇਖ ਕੱਲੇ ਸੋਹਣੀਏ। ਖੁਸ਼ੀਆਂ ਤਾਂ ਆਪ ਹੀ ਤੂੰ ਲੈ ਗਈ ਤੇਰੇ ਨਾਲ, ਬਸ ਛੱਡ ਗਈਆਂ ਗਮ ਸਾਡੇ ਪੱਲੇ ਸੋਹਣੀਏ। ਲੋਕਾਂ ਵਿੱਚ ਕਰ ਗਈ ਤੂੰ ਚੱਲੇ ਸੋਹਣੀਏ, ਕੀਤੇ ਤੇਰੇ ਕਾਰੇ ਸੀ ਵੱਲੇ ਸੋਹਣੀਏ। ਯਾਦਾਂ ਛੱਡ ਫੋਟੋਆਂ ਵੀ ਸਾਂਭ ਰੱਖੀਆਂ, ਸਾਂਭ ਕੇ ਰੱਖਿਆ ਤੇਰੇ ਛੱਲੇ ਸੋਹਣੀਏ।
ਏ।
ਕਦੀ ਅ, ਅ, ਤੁਸੀਂ ਰੋਕਦੇ ਜ਼ਰੂਰ ਹੁੰਦੇ ਨੇ ਅ, ਵੀ ਰਾਤ ਨੂੰ ਕੀ ਗਾਣੇ ਲਿਖੀ ਜਾਂਦਾ ਹੈ, ਅ, ਆਪਣਾ ਰੈਸਟ ਵੀ ਕਰ ਲੈ, ਇਸ ਤਰ੍ਹਾਂ ਦੀ ਗੱਲ ਜ਼ਰੂਰ ਤੁਸੀਂ ਕਹਿੰਦੇ ਹੋਵੋਗੇ?
ਹਲੇ ਸਟੱਡੀ ਮਤਲਬ ਚਲਦੀ ਪਈ ਹੈ ਨਾ ਇਹਦੀ, ਤੇ ਇਹਦਾ ਸਾਰਾ ਧਿਆਨ ਮਿਊਜ਼ਿਕ 'ਚ ਹੀ ਹੈ।
ਹਾਂ। ਅੱਛਾ।
ਮਤਲਬ ਹਾਂ, ਰਾਤੀ ਵੀ ਦੋ ਦੋ ਵਜੇ ਤੱਕ ਲੱਗਾ ਹੁੰਦਾ, ਹੈੱਡਫੋਨ ਲਾਏ ਹੁੰਦੇ, ਗਾਣੇ ਉਹਨਾਂ ਦੇ ਸੁਣਦਾ ਰਹਿੰਦਾ ਤੇ।
ਇੰਨਾ ਇੰਨਾ ਜਨੂਨ ਅ, ਲੱਗਦਾ ਕਿ ਕਿਤੇ ਨਾ ਕਿਤੇ ਉਹ- ਹੁਣ ਤਰੱਕੀਆਂ ਲਾਗੇ ਆਉਣ ਵਾਲੀਆਂ ਨੇ, ਇੰਨਾ ਜਨੂਨ ਜਿਹੜਾ ਉਸ ਬੰਦੇ ਨੂੰ ਹੁੰਦਾ।
ਬਹੁਤ ਜ਼ਿਆਦਾ ਇਹਦੇ ਅੰਦਰ, ਬਹੁਤ ਜ਼ਿਆਦਾ ਸਿੰਗਿੰਗ ਦਾ ਤੇ ਬਹੁਤ ਜ਼ਿਆਦਾ ਕਰੇਜ਼ ਹੈ ਇਹਦੇ ਅੰਦਰ।
ਹੂੰ ਹਰ ਵੇਲੇ ਧਿਆਨ ਇੱਕੋ ਪਾਸੇ।
ਹਾਂ, ਬਸ ਇੱਕੋ ਪਾਸੇ ਲੱਗਾ ਹੋਇਆ ਹੈ, ਹਲੇ ਪੜ੍ਹਾਈ ਨੂੰ ਵੀ ਛੱਡ ਕੇ ਜ਼ਿਆਦਾ ਧਿਆਨ ਮਿਊਜ਼ਿਕ 'ਚ ਹੀ ਲੱਗਾ ਹੋਇਆ ਹੈ।
ਮਿਊਜ਼ਿਕ ਧਿਆਨ ਨਾਲ ਤਾਂ ਬਿਲਕੁਲ ਮਿਊਜ਼ਿਕ ਦੇ ਵਿੱਚ ਧਿਆਨ ਹੈ। ਅ, ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਬਲਜੀਤ ਸਿੰਘ ਹੈ ਜੀ।
ਭਰਾ ਭਰਾ ਤੇ ਨਹੀਂ ਕਿਤੇ ਦੀ ਉਮਰ ਸੇਮ ਹੀ ਲੱਗਦੀ ਪਈ ਹੈ।
ਨਹੀਂ ਨਹੀਂ, ਹਾਂਜੀ।
ਅੱਛਾ, ਅ, ਮੈਨੂੰ ਇਹ ਦੱਸੋ, ਕਈ ਵਾਰੀ ਪਿਓ ਕਹਿੰਦੇ ਕਿ ਅ, ਜਿਹੜੇ ਪਿਤਾ ਹੁੰਦੇ ਨਾ, ਉਹ ਸਖਤੀ ਜ਼ਿਆਦਾ ਵਰਤਦੇ ਆ ਜਦੋਂ ਬੱਚਾ ਪੜ੍ਹਾਈ ਘੱਟ ਕਰਦਾ ਹੈ ਜਾਂ ਫਿਰ ਕਿਸੇ ਪਾਸੇ। ਤੁਹਾਨੂੰ ਇਸ ਤਰ੍ਹਾਂ ਕਦੀ ਹੁੰਦਾ ਵਾ ਕਿ ਜਾਂ ਵੀ ਇਹਨੂੰ ਦਬਕਾ ਮਾਰਨਾ ਪਏਗਾ ਜਾਂ ਫਿਰ ਕੁਝ ਇਸ ਤਰ੍ਹਾਂ ਦੀ ਗੱਲ?
ਜਦੋਂ ਵੇਖੋ ਪੜ੍ਹਾਈ ਘੱਟ ਕਰਦਾ ਹੈ ਤੇ ਉਦੋਂ ਤਾਂ ਚਲੋ ਡਾਂਟ ਦਈਦਾ ਹੈ, ਪਰ ਸਾਨੂੰ ਪਤਾ ਹੁਣ ਇਹਦਾ ਸ਼ੌਂਕ ਹੀ ਹੈ ਆ, ਕਰਨਾ ਹੀ ਇਹਨੇ ਹੈ, ਤੇ ਫਿਰ ਉਹਨੂੰ ਉਸ ਚੀਜ਼ ਵੱਲੋਂ ਅਸੀਂ ਨਹੀਂ ਰੋਕਦੇ ਇਹਨੂੰ ਬਿਲਕੁਲ ਵੀ।
ਹੂੰ ਹਾਂ, ਗਾਣਿਆਂ ਵੱਲ ਧਿਆਨ।
ਨਹੀਂ ਨਹੀਂ, ਜੋ ਕਰਨਾ ਹੈ, ਇਹਦਾ ਸੁਪਨਾ ਜੋ ਹੈ ਪੂਰਾ ਕਰੇ।
ਤੁਹਾਡੇ ਅ, ਤੁਹਾਨੂੰ ਗੁੱਸਾ ਨਹੀਂ ਕਦੀ ਲੱਗਦਾ ਕਿ ਮੇਰੇ ਤੇ ਤੇ ਗਾਣਾ ਲਿਖਦਾ ਨਹੀਂ, ਬਾਕੀ ਸਾਰੇ ਤੇ ਲਿਖਦਾ ਨਹੀਂ?
ਮੇਰੇ ਤੇ ਵੀ ਲਿਖ ਦੂਗਾ।
ਲਿਖਿਆ ਕੋਈ ਭਾਪੇ ਦੇ?
ਹਾਂਜੀ, ਲਿਖਿਆ ਆ।
ਅੱਛਾ, ਪਾਪੇ ਤੇ ਵੀ ਲਿਖਿਆ ਜੇ ਗਾਣਾ, ਸੁਣਾਓ ਫਿਰ।
ਉਹਦੇ ਪੰਜ ਸੌ ਦਾ ਮੁੱਲ ਪੰਜ ਲੱਖ ਨਾ ਵੀ ਮੁੜੇ ਨਾ, ਮੈਂ ਹੁੰਦਾ ਸੀ ਅਵਾਰਾ ਤਾਂ ਵੀ ਨੋਟ ਤਦੇ ਥੁੜੇ ਨਾ। ਉਹਨੇ ਬੜਾ ਸਮਝਾਇਆ ਨਾਲੇ ਹੌਸਲਾ ਵੀ ਦਿੱਤਾ, ਮੈਨੂੰ ਦਿੱਤੀ ਪੂਰੀ ਖੁੱਲ੍ਹ, ਮਾੜਾ ਕੰਮ ਨਹੀਂ ਮੈਂ ਕੀਤਾ। ਉਹ ਤਾਂ ਅੱਖ ਵਾਲੀ ਘੂਰ ਨਹੀਂ ਡਰਾ ਲੈਂਦਾ ਏ, ਉਹਨੂੰ ਬੋਲਣਾ ਨਹੀਂ ਪੈਂਦਾ ਕਦੇ ਵਾਧੂ ਗੋਰੀਏ। ਮੈਂ ਜਿਹਦੀ ਗੱਲ ਕਰਦਾ, ਮੈਂ ਜਿਹਦੀ ਗੱਲ ਕਰਦਾ ਉਹ ਮੇਰਾ ਬਾਪੂ ਗੋਰੀਏ। ਮੈਂ ਜਿਹਦੇ ਸਿਰੋਂ ਐਸ਼ ਕਰਾਂ, ਜਿਹਦੇ ਸਿਰੋਂ ਐਸ਼ ਕਰਾਂ ਮੇਰਾ ਬਾਪੂ ਗੋਰੀਏ, ਮੈਂ ਜਿਹਦੇ ਸਿਰੋਂ ਐਸ਼ ਕਰਾਂ।
ਵਾਕਿਆ ਐਸ਼ ਕਰਾਉਂਦੇ ਆ ਕਿ ਨਹੀਂ?
ਕਰਾਉਂਦੇ ਕਰਾਉਂਦੇ ਪੂਰੀ।
ਅੱਛਾ, ਅ, ਬਾਪੂ ਦੇ ਸਿਰ ਦੇ ਉੱਤੇ ਐਸ਼ ਹੁੰਦੀ ਆ ਤੇ ਮਾਂ, ਮਦਰ ਵੀ ਕਿਤੇ ਨਾ ਕਿਤੇ ਇੱਕ ਵੱਡਾ ਰੁਤਬਾ ਅ, ਜਿਹੜਾ ਲਿਆ ਕੇ ਮਾਂ ਬੈਠੀ ਹੁੰਦੀ ਹੈ। ਮਾਂ ਦੇ ਨਾਲ ਹੀ ਪਰਿਵਾਰ ਚੱਲਦਾ ਹੈ, ਮਾਂ ਦੇ ਨਾਲ ਹੀ ਹ- ਬਹਾਰਾਂ ਹੁੰਦੀਆਂ ਨੇ। ਮਾਂ ਉੱਤੇ ਕੀ ਲਿਖਿਆ ਜੀ?
ਮਾਂ ਉੱਤੇ ਹਾਲੇ ਨਹੀਂ ਲਿਖਿਆ, ਉਹ ਲਿਖ ਦਾਂਗੇ ਕੋਈ ਨਹੀਂ।
ਮਾਂ ਨਾਲ ਪਿਆਰ ਘੱਟ ਤੇ ਨਹੀਂ ਕਿਤੇ?
ਨਹੀਂ ਨਹੀਂ, ਪਿਆਰ ਪੂਰਾ ਹੈ, ਪਰ ਮੈਂ ਇਹ ਘੱਟ ਹੀ ਲਿਖਦਾ ਇੱਦਾਂ, ਮਤਲਬ ਜ਼ਿਆਦਾ ਰੋਮਾਂਟਿਕ ਸੈਡ ਹੋ ਗਿਆ ਅਤੇ ਇਹ ਜਿਹੜਾ ਤੁਹਾਨੂੰ ਸਿੱਧੂ Moosewala ਸੁਣਾਇਆ ਇੱਕ।
ਤੇ ਬਾਪੂ ਬਾਪੂ ਦੇ ਉੱਤੇ ਕਿਉਂ ਲਿਖ ਦਿੱਤਾ ਫਿਰ? ਇਹ ਤੁਹਾਨੂੰ ਲੱਗਦਾ ਨਹੀਂ ਹੁਣ ਕਿਤੇ ਝਗੜਾ ਹੋ ਗਿਆ ਮੰਮੀ ਡੈਡੀ ਦਾ ਤੇ ਮੇਰੇ ਤੇ ਲਿਖਾਤਾ ਤੇ ਉੱਤੇ ਲਿਖਾਇਆ ਨਹੀਂ?
ਬਾਪੂ 'ਤੇ ਲਿਖਿਆ ਕਿ ਨਹੀਂ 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 ਝਗੜਦੇ, ਸਮਝਦਾਰ ਹੈਗੇ ਦੋਨੋਂ, ਮੇਰੇ ਤੋਂ ਤਾਂ ਜ਼ਿਆਦਾ ਹੀ ਆ।
ਸਮਝਦਾਰ ਨੇ। ਅੱਛਾ, ਹੁਣ ਸੁਪਨਾ ਕੀ ਕੀ ਲਿਆ ਸੁਪਨਾ?
ਸੁਪਨਾ ਦੇਖੋ, ਨਾਂ ਬਣਾਉਣਾ ਆਪਣਾ ਅਤੇ ਮਤਲਬ ਆਪਣੀ ਪਹਿਚਾਣ ਬਣਾਉਣੀ ਪੂਰੀ ਦੁਨੀਆ 'ਚ।
ਦੁਨੀਆ 'ਚ ਪਛਾਣ ਬਣਾਉਣੀ।
ਹਾਂ, ਪੂਰੀ ਦੁਨੀਆ 'ਚ ਸਿੱਧੂ ਮੂਸੇਵਾਲੇ ਵਾਂਗੂ।
ਕਿਹਦੇ ਵਾਂਗਰ? ਹਾਏ ਹਾਏ, ਸਿੱਧੂ ਮੂਸੇ ਵਾਂਗ।